ਜੈ ਭੀਮ, ਜੈ ਭਾਰਤ। ਅ, ਸਾਥੀਓ, ਇਸ ਵੇਲੇ ਮੈਂ ਹਲਕਾ ਭੋਏ ਦੇ ਪਿੰਡ ਛੋਟੇ ਛੋਟੇ ਤਲੂਰ ਦੇ ਵਿੱਚ ਅ, ਖੜਾ ਹਾਂ ਔਰ ਮੇਰੇ ਨਾਲ ਪਿੰਡ ਦੇ ਕੁਝ ਇਹ ਸਾਥੀ ਵੀ ਜਿਹੜੇ ਆ ਉਹ ਖੜੇ ਆ। ਇਸ ਵੇਲੇ ਮੈਂ ਤੁਹਾਨੂੰ ਇਹ ਦ੍ਰਿਸ਼ ਦਿਖਾਉਣ ਜਾ ਰਿਹਾ ਹਾਂ। ਇਹ ਪਿੱਛੇ ਅਗਰ ਤੁਸੀਂ ਧਿਆਨ ਮਾਰੋ, ਇਹ ਆਂਗਣਵਾੜੀ ਸੈਂਟਰ ਹੈ ਔਰ ਇਹਦੇ ਨਾਲ ਹੀ ਇੱਕ ਹੋਰ ਬਿਲਡਿੰਗ ਜਿਹੜੀ ਬਣਾਈ ਜਾ ਰਹੀ ਹੈ। ਔਰ ਇੱਧਰ ਅਗਰ ਤੁਸੀਂ ਦੇਖੋ ਤਾਂ ਇਹ ਹੈ, ਉੱਥੇ ਫੋਕਸ ਮਾਰਿਓ ਜਰਾ, ਦਫ਼ਤਰ ਲੋਕਲ ਰਜਿਸਟਰਾਰ ਜਨਮ ਅਤੇ ਮੌਤ ਛੋਟਾ ਤਲੂਰ। ਔਰ ਇਹਦੇ ਨਾਲ ਜਿਹੜਾ ਹੈ ਇਹ ਪਿੰਡ ਦਾ ਪੰਚਾਇਤ ਘਰ ਹੈ ਔਰ ਉਧਰ ਜਿਹੜਾ ਜੰਜ ਘਰ ਹੈ। ਇੱਥੇ ਖੇਲ ਦਾ ਮੈਦਾਨ ਵੀ ਹੈ, ਇਹ ਵਾਲੀਬਾਲ ਦਾ ਇੱਥੇ ਪੋਲ ਵੀ ਲੱਗਾ ਹੋਇਆ। ਹੁਣ ਤੁਸੀਂ ਮੌਜੂਦਾ ਹਾਲਾਤ ਦੇਖ ਸਕਦੇ ਹੋ ਕਿ ਇਹ ਜਿਹੜਾ ਗਰਾਊਂਡ ਹੈ ਪੂਰਾ ਤਲਾਬ ਦਾ ਰੂਪ ਧਾਰਨ ਕਰ ਚੁੱਕੀ ਹੈ ਔਰ ਇਹ ਬਿਲਡਿੰਗਾਂ ਜਿਹੜੀਆਂ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ ਔਰ ਲੱਖਾਂ ਰੁਪਈਆ ਇਹਨਾਂ ਬਿਲਡਿੰਗਾਂ ਦੇ ਉੱਤੇ ਕਿਸੇ ਟਾਈਮ ਦਾ ਖਰਚ ਹੋਇਆ ਹੈ। ਇਸ ਪਾਸੇ ਵੀ ਦੇਖ ਲਓ ਤੁਸੀਂ, ਲੇਕਿਨ ਇਹ ਬਿਲਕੁਲ ਜਿਹੜੀ ਹੈ ਜਗ੍ਹਾ ਜਿਹੜੀ ਹੈ ਬਿਲਕੁਲ ਯੂਜ਼ਲੈਸ ਪਈ ਆ। ਕਿਸੇ ਵੀ ਸਰਕਾਰ ਨੇ, ਚਾਹੇ ਉਹ ਭਾਜਪਾ ਅਕਾਲੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਹੁਣ ਮੌਜੂਦਾ ਸਾਢੇ ਤਿੰਨ ਸਾਲ ਹੋ ਗਿਆ ਪਰ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ, ਉਹਨਾਂ ਨੇ ਕਿਸੇ ਨੇ ਵੀ ਇਹ ਜਿਹੜਾ ਹੈ ਪੂਰਾ ਕੰਪਲੈਕਸ ਹੈਗਾ ਇਹਦੇ ਉੱਪਰ ਸੰਗਿਆਨ ਨਹੀਂ ਲਿਆ। ਕਿਉਂ ਨਹੀਂ ਲਿਆ? ਕਿਉਂਕਿ ਇਹ ਇੱਥੇ ਮੈਕਸਿਮਮ ਜਿਹੜਾ ਯੂਜ਼ ਹੈ ਉਹ ਇਹਦਾ ਆਮ ਲੋਕੀ ਕਰਦੇ ਆ, ਗਰੀਬ ਲੋਕ ਕਰਦੇ ਆ। ਇਹ ਗਰੀਬ ਲੋਕਾਂ ਦੇ ਵਾਸਤੇ ਇਹ ਜੰਜ ਘਰ ਬਣਾਇਆ ਗਿਆ, ਪੰਚਾਇਤ ਘਰ ਬਣਾਇਆ ਗਿਆ ਔਰ ਆਂਗਣਵਾੜੀ ਸਕੂਲ ਬਣਾਇਆ ਗਿਆ, ਲੇਕਿਨ ਇਹ ਬੁਰੀ ਤਰ੍ਹਾਂ ਇਹ ਪੂਰਾ ਦਾ ਪੂਰਾ ਏਰੀਆ ਬਰਬਾਦ ਹੋ ਚੁੱਕਾ ਹੈ। ਔਰ ਇੱਥੇ ਅਗਰ ਤੁਸੀਂ ਦੇਖੋ ਨਾਲ ਨਾਲ ਹੀ ਇਹ ਮੱਛਰ ਵੀ ਜਿਹੜਾ ਆ ਵੱਡੀ ਤਾਦਾਦ ਦੇ ਵਿੱਚ ਪੈਦਾ ਹੋ ਰਿਹਾ ਔਰ ਮੱਛਰ ਦੇ ਨਾਲ ਬਿਮਾਰੀ ਫੈਲਣ ਦਾ ਵੀ ਖਸਤਾ ਖਸਤਾ ਜਿਹੜਾ ਉਹ ਹੋ ਸਕਦਾ ਆ। ਇੱਥੇ ਮੇਰੇ ਨਾਲ ਪਿੰਡ ਵਾਸੀ ਵੀ ਜਿਹੜੇ ਆ ਉਹ ਇੱਥੇ ਖੜੇ ਹਨ, ਇਹਨਾਂ ਨੂੰ ਪੁੱਛਦੇ ਆ ਕਿ ਕਿਸ ਤਰ੍ਹਾਂ ਦੇ ਹਾਲਾਤ ਹਨ ਤੁਹਾਡੇ ਪਿੰਡ। ਹਾਂਜੀ, ਇਹ ਇਹਦੇ ਬਾਰੇ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਥੇ ਅਸੀਂ ਵਾਲੀਬਾਲ ਖੇਡਦੇ ਸੀ, ਕ੍ਰਿਕਟ ਖੇਡਦੇ ਸੀ। ਹੁਣ ਇੱਥੇ ਨਾ ਵਾਲੀਬਾਲ ਖੇਡ ਸਕਦੇ ਹਾਂ, ਨਾ ਅਸੀਂ ਕ੍ਰਿਕਟ ਖੇਡ ਸਕਦੇ ਹਾਂ। ਇੱਥੇ ਪਾਣੀ ਦੇਖੋ ਇੱਥੇ ਕਿੰਨਾ, ਉਹ ਅੱਗੇ ਜਾਓ ਉੱਥੇ ਜ਼ਿਆਦਾ ਡੂੰਘਾ ਪਾਣੀ ਆ, ਉੱਥੇ ਲੱਖ ਲੱਖ ਪਾਣੀ ਹੈ। ਗੁੱਜਰਾਂ ਝੋਟੀਆਂ ਉੱਥੇ ਮਤਲਬ ਆਉਂਦੀਆਂ ਚਾ ਉਹ ਕਰਨ।
ਤੁਸੀਂ ਕਿਸੇ ਅ, ਸ਼ਾਸਨ ਪ੍ਰਸ਼ਾਸਨ ਨੂੰ ਇਹਦੀ ਕੰਪਲੇਨ ਕੀਤੀ ਹੈ ਕਿ ਇਹ ਇਹਦੇ ਵੱਲ ਥੋੜ੍ਹਾ ਧਿਆਨ ਦਿਓ?
ਪੰਜ ਦਸ ਸਾਲ ਹੋਈ ਹੈ, ਕੋਈ ਮਤਲਬ ਕੋਈ ਸੁਣਵਾਈ ਨਹੀਂ ਹੈ, ਕੋਈ ਕੁਛ ਨਹੀਂ ਹੈ। ਸਾਰਾ ਜਿੰਨਾ ਵੀ ਨਾਲੇ ਦਾ ਪਾਣੀ ਸਾਰਾ ਇਸੇ ਗਰਾਊਂਡ ਦੇ ਵਿੱਚ ਆਉਂਦਾ ਹੈ। ਹੁਣ ਕੋਈ ਹਾਲਾਤ ਨਹੀਂ ਹੈ ਵੀ ਇੱਥੇ ਕੋਈ ਮਤਲਬ।
ਅੱਗੇ ਨਾਲਾ ਵੀ ਨਹੀਂ ਕੋਈ।
ਹਾਂ, ਬੜੇ ਵਾਰੀ ਕਿਹਾ, ਜਿਹੜੀ ਪੰਚਾਇਤ ਆਉਂਦੀ ਉਸੇ ਹਰ ਵਾਰ ਕਿਹਾ ਗਿਆ।
ਪੰਚਾਇਤ ਨੂੰ ਤੁਸੀਂ ਕਿਹਾ ਕਿ ਇਹ ਸਾਡੀ ਸਮੱਸਿਆ? ਇੱਥੇ ਵੱਡੀ ਸਮੱਸਿਆ ਕਿਹੜੀ ਹੈਗੀ, ਕਿਹੜੀ ਸਮੱਸਿਆ ਹੈਗੀ ਤੁਹਾਨੂੰ ਨਜ਼ਰ ਆਉਂਦੀ ਹੈ?
ਸਮੱਸਿਆ ਜੀ ਪਾਣੀ ਕਰਕੇ ਹੈ। ਪਾਣੀ ਇਹ ਜਿਹੜਾ ਨਾਲਾ, ਇਹ ਨਾਲਾ ਬਣ ਜਾਏ ਪੂਰਾ, ਇਹਦੀ ਨਿਕਾਸੀ ਜਦੋਂ ਬਣ ਜੇ ਤੇ ਇਹ ਸਾਫ਼ ਹੋ ਜੇ। ਚਲੋ ਆਉਣ ਜਾਣ ਦਾ ਕੋਈ ਕਿਸੇ ਦੀ ਬਰਾਤ ਆ ਜਾਏ, ਕਿਸੇ ਦਾ ਕੋਈ ਕੋਈ ਨਾ ਕੋਈ ਕੰਮ ਵੀ ਹੋ ਸਕਦਾ ਹੈ ਗਰਾਊਂਡ 'ਚ। ਅਸੀਂ ਬਾਬੇ ਨਾਬੇ ਦਾ ਭੰਡਾਰਾ ਕਰਦੇ, ਉਹ ਵੀ ਹੁਣ ਦੱਸੋ ਇਹਦੇ 'ਚ ਕਿੱਦਾਂ ਕਰ- ਕਰਨਾ, ਕਿੱਥੇ ਹੋ ਸਕਦਾ?
ਤੁਸੀਂ ਅ, ਅ, ਇੱਥੋਂ ਦੇ ਰਹਿਣ ਵਾਲੇ?
ਹਾਂਜੀ।
ਹਾਂਜੀ, ਕੀ ਸਮੱਸਿਆ ਹੈ?
ਸਮੱਸਿਆ ਜੀ, ਮੇਨ ਸਾਡੀ ਸਮੱਸਿਆ ਹੈ ਪਾਣੀ ਦਾ ਨਿਕਾਸ ਜੀ।
ਜੀ।
ਉਹ ਪਿਛਲੇ ਵੀ ਕਈ ਸਰਪੰਚ ਰਹਿ ਚੁੱਕੇ ਨੇ, ਅੱਜ ਤੱਕ ਸਾਡੇ ਪਾਣੀ ਦਾ ਨਿਕਾਸ ਨਹੀਂ ਹੋਇਆ ਤੇ ਨਾ ਤੇ ਪ੍ਰਸ਼ਾਸਨ ਸਾਡੀ ਸੁਣਦੇ ਪਏ ਨੇ। ਤੇ ਹੁਣ ਦੇ ਸਰਪੰਚ ਕਹਿੰਦੇ ਨੇ ਕਿ ਹੋ ਜਾਏਗਾ ਤੇ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਪਰ ਸਰਕਾਰ ਅੱਗੇ ਅਸੀਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਹਾਂ ਕਿ ਇਹ ਗੰਦਗੀ ਜਿਹੜੀ ਹੈ ਇਹ ਕਦੋਂ ਨਿਕਲਣੀ ਹੈ, ਕਦੋਂ ਕੱਢਣੀ ਹੈ ਉਹਨੇ। ਇਹੋ ਮੰਗ ਕਰਨਾ ਕਿ ਇਹ ਗੰਦਗੀ ਨਿਕਲਣੀ ਚਾਹੀਦੀ ਹੈ ਜੀ।
ਠੀਕ ਹੈ। ਅਸੀਂ ਵੀ ਭੀਮ ਆਰਮੀ ਭਾਰਤ ਇੱਕ ਸਮੇਂ ਏਕਤਾ ਮਿਸ਼ਨ ਭੋਆ ਦੀ ਤਰਫੋਂ ਸ਼ਾਸਨ ਪ੍ਰਸ਼ਾਸਨ ਅੱਗੇ ਜ਼ਰੂਰ ਇਹ ਮੰਗ ਰੱਖਾਂਗੇ ਕਿ ਇਹਨਾਂ ਲੋਕਾਂ ਦੇ ਵਾਸਤੇ ਵੱਡੀ ਮਾਤਰਾ ਦੇ ਵਾਸਤੇ ਅ, ਵੱਡੀ ਮਾਤਰਾ ਦੇ ਵਿੱਚ ਪੈਸਾ ਰਿਲੀਜ਼ ਹੁੰਦਾ ਹੈ, ਪਰ ਉਹ ਲੋਕਲ ਸ਼ਾਸਨ ਔਰ ਲੋਕਲ ਪ੍ਰਸ਼ਾਸਨ ਦੀ ਵਜ੍ਹਾ ਦੇ ਨਾਲ ਪੈਸਾ ਵਰਤਣ ਦੇ ਵਿੱਚ ਅਣਗਹਿਲੀ ਕੀਤੀ ਜਾਂਦੀ ਹੈ ਔਰ ਨਾ ਹੀ ਜੋ ਬਿਲਡਿੰਗ ਬਣਾਈ ਜਾਂਦੀ ਹੈ ਉਹਦਾ ਕੋਈ ਕੇਅਰ ਟੇਕਰ ਇੱਥੇ ਰਹਿੰਦਾ ਹੈ ਕਿ ਉਹਦੀ ਬਾਅਦ ਦੇ ਵਿੱਚ ਕੋਈ ਉਸ ਦੀ ਮੁਰੰਮਤ ਕੀਤੀ ਜਾਏ, ਉਹਦੀ ਦੇਖਭਾਲ ਕੀਤੀ ਜਾਏ, ਤਾਂ ਕਿ ਉਹ ਬਿਲਡਿੰਗਾਂ ਜਿਹੜੀਆਂ ਸੁਰੱਖਿਅਤ ਰਹਿ ਸਕਣ ਔਰ ਨਿਰੰਤਰ ਜਿਹੜੀ ਜਨਤਾ ਦੇ ਕੰਮ ਆ ਸਕਣ। ਔਰ ਅਸਲ ਵਿੱਚ ਇਹ ਜਿੰਨਾ ਵੀ ਪੈਸਾ ਇਹਨਾਂ ਬਿਲਡਿੰਗਾਂ ਦੇ ਉੱਤੇ ਖਰਚ ਹੁੰਦਾ ਹੈ, ਇਹ ਸਾਰਾ ਇਹ ਪਬਲਿਕ ਦੀ ਜੇਬ ਦੇ ਵਿੱਚੋਂ ਜਾਂਦਾ ਹੈ। ਪਬਲਿਕ ਦੀ ਜੇਬ ਦੇ ਵਿੱਚੋਂ ਪੈਸਾ ਜਾ ਕੇ ਖਜ਼ਾਨੇ ਦੇ ਵਿੱਚ ਜਾਂਦਾ ਹੈ ਔਰ ਖਜ਼ਾਨੇ ਦੇ ਵਿੱਚੋਂ ਪੈਸਾ ਆ ਕੇ ਇਹ ਡਿਵੈਲਪਮੈਂਟ ਦੇ ਵਾਸਤੇ ਖਰਚ ਹੁੰਦਾ ਹੈ। ਪਰ ਇੱਥੇ ਕਹਿ ਲਈਏ ਕਿ ਅੰਨੀ ਪੀਏ ਕਰਦੀ ਹੈ, ਕੁੱਤੀ ਚੱਟੇ ਕਰਦੀ ਹੈ। ਕਿਸੇ ਦਾ ਵੀ ਧਿਆਨ ਜਿਹੜਾ ਆ ਇਹਨਾਂ ਸਮੱਸਿਆ ਦੇ ਵੱਲ ਜਿਹੜਾ ਨਹੀਂ ਜਾ ਰਿਹਾ ਔਰ ਫਿਰ ਲੋਕਾਂ ਦਾ ਇਹ ਖੂਨ ਪਸੀਨੇ ਦਾ ਪੈਸਾ ਜਿਹੜਾ ਬਰਬਾਦ ਹੋ ਰਿਹਾ ਔਰ ਨਾ ਹੀ ਕਿਸੇ ਕਿਸਮ ਦਾ ਜਿਹੜਾ ਆ ਇਹ ਲੋਕਾਂ ਨੂੰ ਲਾਭ ਮਿਲ ਰਿਹਾ। ਜੈ ਹਿੰਦ, ਜੈ ਭਾਰਤ, ਜੈ ਭੀਮ, ਜੈ ਭਾਰਤ।